ਵੈਰੀ ਗੁੱਡ, ਬਹੁਤ ਬਹੁਤ ਵਧਾਈਆਂ ਭਾਈ ਓਏ।
ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਜਿੱਥੇ ਸਿੱਧੂ ਮੂਸੇਵਾਲੇ ਦਾ ਦੁਬਾਰਾ ਜਨਮ ਹੋਇਆ ਤੇ ਸਾਰੇ ਭਰਾ ਜਿਹੜਾ ਖੁਸ਼ੀਆਂ ਨਾਲ ਉੱਥੇ ਪਹੁੰਚ ਰਹੇ ਆ, ਲੱਡੂ ਵੀ ਵੰਡ ਰਹੇ।
ਜਵਾਕ ਤੇਰੇ ਵਰਗਾ ਮੁੰਡਿਆ ਹੁਣ।
ਤੇ ਉੱਥੇ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਜਦੋਂ ਹੌਬੀ ਧਾਲੀਵਾਲ ਪਹੁੰਚਿਆ ਤਾਂ ਲਿਫਟ ਆ ਜਿਹੜੀ ਫਸ ਗਈ ਸੀ, ਬੰਦ ਹੋ ਗਈ ਸੀ। ਕੁਝ ਸਮੇਂ ਲਈ ਜਿਹੜਾ ਉਹ ਅੰਦਰ ਹੀ ਰੁਕੇ ਰਹੇ ਤਾਂ ਫਿਰ ਜਿਹੜਾ ਸਫਲਤਾਪੂਰਵਕ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ। ਤਾਂ ਹੌਬੀ ਧਾਲੀਵਾਲ ਸਾਹਿਬ ਤੋਂ ਪੁੱਛਦੇ ਵੀ ਆ ਆ ਰਹੇ ਨੇ, ਦੱਸ ਰਹੇ ਨੇ ਕਿ ਜਿਹੜਾ ਲਿਫਟ ਆ ਉਹ ਹਸਪਤਾਲ ਦੀ ਉਹ ਜਿਹੜੀ ਬੰਦ ਹੋ ਗਈ ਸੀ।
ਆ ਜਾਓ, ਆ ਜਾਓ।
ਤਾਂ ਇੱਥੇ ਦੱਸਿਆ ਜਿਹੜਾ ਉਹਨਾਂ ਦੇ ਸਾਥੀਆਂ ਨੇ ਵੀ ਕਿ ਜਿਹੜਾ ਪੰਜ ਮਿੰਟ ਦੇ ਲਈ ਲਿਫਟ ਬੰਦ ਹੋ ਗਈ ਸੀ, ਪਰ ਇਹ ਕਹਿੰਦੇ ਕਿ ਅਸੀਂ ਖੂਬ ਉਹਦੇ ਗੱਲਾਂ ਬਾਤਾਂ ਮਾਰੀਆਂ, ਇੰਜੋਏ ਕੀਤਾ। ਤੇ ਇੱਥੇ ਜਿਹੜਾ ਪ੍ਰੈਸ ਦੇ ਨਾਲ ਧਾਲੀਵਾਲ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆ ਜਾਓ ਬਈ, ਆ ਜਾਓ।
ਸੋ ਜਾਣਦੇ ਹਾਂ ਅਜੇ ਤੱਕ ਜਿਹੜਾ ਨਾਲ ਪ੍ਰਸ਼ੰਸਕ ਫੋਟੋਆਂ ਵੀ ਕਰਵਾ ਰਹੇ ਆ। ਸੋ ਇੱਥੇ ਸਹੀ ਆ ਧਾਲੀਵਾਲ ਸਾਹਿਬ?
ਧਾਲੀਵਾਲ ਸਾਹਿਬ, ਹਾਂ, ਇੱਥੇ, ਹਾਂ, ਇੱਥੇ ਸਹੀ ਹੈ ਤੁਹਾਨੂੰ।
ਹਾਂਜੀ, ਇੱਥੇ ਠੀਕ ਹੈ ਜੀ।
ਇੱਕ ਮਿੰਟ ਆਰਾਮ ਨਾਲ, ਮਾਈਕ ਨਹੀਂ ਮੈਂ ਕਰਨਾ ਪਹਿਲੇ। ਹਾਂਜੀ, ਕਰੀਏ।
ਆਪਣੇ ਬਾਈ ਥੋੜਾ ਉੱਪਰ ਚੱਲ।
ਅੱਜ ਪਰਿਵਾਰ ਨੂੰ ਮਿਲ ਕੇ ਆਏ ਹੋ, ਕੀ ਫਸਟ ਐਕਸ਼ਨ ਤੁਹਾਡਾ, ਫੈਮਿਲੀ ਨੂੰ ਮਿਲੇ ਹੋ ਸਰ?
ਖੁਸ਼ੀ ਹੈ, ਤਸੱਲੀ ਹੈ।
ਹੂੰ
ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਕਿਸੇ ਮਹਾਂਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉਤਰਨਾ ਪੈਂਦਾ, ਸੁਣਨੀ ਪੈਂਦੀ ਆ। ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਹੈ। ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ। ਬਹੁਤ ਵੱਡਾ ਘਾਟਾ ਸ਼ੁਭਦੀਪ ਦਾ, ਸਿੱਧੂ ਮੂਸੇਵਾਲੇ ਦਾ, ਉਹ ਤਾਂ ਨਹੀਂ ਪੂਰਾ ਹੋ ਸਕਦਾ, ਪਰ ਇੱਕ ਨਵੇਂ ਜਨਮ 'ਚ ਨਵੇਂ ਰੂਪ 'ਚ ਫੇਰ ਸ਼ੁਭਦੀਪ ਆਇਆ। ਬਹੁਤ ਖੁਸ਼ੀ ਹੈ, ਸ਼ੁਕਰਾਨਾ ਉਸ ਦਾਤੇ ਦਾ, ਮੇਰੇ ਪਰਿਵਾਰ ਦੀ ਜੜ ਲੱਗੀ ਹੈ ਤੇ ਅਰਦਾਸ ਉਸ ਦਾਤੇ ਦੇ ਚਰਨਾਂ 'ਚ ਕਿ ਇਹ ਜੜ ਨਰੋਗ, ਨਰੋਲ, ਸਾਫ਼ ਤੇ ਡੂੰਘੀ ਲੱਗੇ ਤੇ ਸਦੀਵੀ ਲੱਗੇ।
ਲੱਗਦਾ ਲੰਬੇ ਸਮੇਂ ਦੇ ਬਾਅਦ ਪਰਿਵਾਰ 'ਚ ਦੁਬਾਰਾ ਤੋਂ ਖੁਸ਼ੀ ਆਈ ਹੈ, ਨਹੀਂ ਹਮੇਸ਼ਾ ਸੱਤਰ ਵਿਛਿਆ ਰਿਹਾ ਉੱਥੇ।
ਬਹੁਤ ਵੱਡੀ ਖੁਸ਼ੀ ਆ ਭਾਜੀ, ਬਹੁਤ ਵੱਡਾ ਘਾਟਾ ਹੈ। ਦੇਖੋ, ਇੱਕ ਲਟੈਣ ਵਰਗੇ ਪੁੱਤ ਦਾ ਤੁਰ ਜਾਣਾ, ਭਾਵੇਂ ਹਾਲਾਤ ਕੋਈ ਵੀ ਰਹੇ ਹੋਣ, ਪਰ ਤੁਰ ਜਾਣਾ, ਤੁਰ ਗਿਆ ਸੀ।
ਹੂੰ
ਔਰ ਇਸ ਉਮਰ 'ਚ ਆ ਕੇ ਫੇਰ ਮਾਂ-ਬਾਪ ਬਣਨਾ ਇੱਕ ਵੱਡੀ ਖੁਸ਼ੀ, ਇੱਕ ਵੱਡੇ ਪੁੱਤ ਨੂੰ ਖੋ ਕੇ, ਗਵਾ ਕੇ ਦੁਬਾਰਾ ਮਾਂ-ਬਾਪ ਬਣਨਾ ਔਰ ਇਸ ਉਮਰ 'ਚ ਬਣਨਾ। ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ, ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ, ਸਮੁੱਚੀ ਟੀਮ ਦਾ, ਔਰ ਸਪੈਸ਼ਲੀ ਮੀਡੀਆ ਦਾ, ਸਾਰੇ ਪੰਜਾਬੀ ਮੀਡੀਆ ਦਾ, ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਤੁਸੀਂ ਜਿਉਣ ਜੋਗੇ ਹੋ, ਜਿਉਂਦੇ ਰਹੋ।
ਉਸ ਮਾਂ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਝੱਲੇ, ਇੰਨੀਆਂ ਪੀੜਾਂ ਦੇ, ਇੱਕ ਪਾਸੇ ਬੇਟੇ ਦਾ ਦਰਦ, ਦੂਸਰੇ ਪਾਸੇ ਜਿਸ ਕੰਡੀਸ਼ਨ 'ਚ ਗੁਜ਼ਰ ਰਹੇ ਸੀ ਉਹ?
ਆਹ ਨਿਸ਼ਬਦ ਹਾਂ, ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫ਼ਜ਼ ਨਹੀਂ ਹੈ। ਮਾਂ ਮਾਂ ਹੁੰਦੀ ਆ, ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ ਦੇਖ ਕੇ ਜਿਉਂਦੀ ਹੋਵੇ, ਜਿਹੜਾ ਪੰਜਾਬੀ ਆਪਦੇ ਕਿੱਤੇ 'ਚ ਸਿਖਰਾਂ ਤੇ ਹੋਵੇ, ਮਾਂ ਦਾ ਲਾਡਲਾ ਹੋਵੇ, ਅੱਖਾਂ ਸਾਹਮਣੇ ਤੁਰਿਆ ਤੇ ਦੋ ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ। ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਬਣਨ ਦਾ ਔਰ ਇਸ ਉਮਰ ਦੇ ਵਿੱਚ ਇਹ ਦੁਆਵਾਂ ਸੀ, ਖੁਸ਼ੀ ਹੈ। ਪਰ ਮੈਂ ਮਿਲ ਕੇ ਆਇਆ, ਦੇਖਣ ਸਾਰ ਰੋਂਦੀ ਰਹੀ, ਮਿਲਿਆ ਵੀ, ਬੈਠਿਆ ਵੀ, ਦੋ ਮਿੰਟ ਗੱਲਾਂ ਵੀ ਕੀਤੀਆਂ, ਪਰ ਗੱਲ ਹੋਈ ਨਹੀਂ।
ਹਾਂ,
ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ, ਇਹ ਨਹੀਂ ਪਤਾ, ਪਰ ਮਾਂ ਮਾਂ ਹੁੰਦੀ ਹੈ ਬਾਈ ਜੀ। ਮਾਂ ਦਾ ਬਹੁਤ ਵੱਡਾ ਜਿਗਰਾ। ਸਾਡੀ ਭੈਣ ਚਰਨ ਕੌਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ, ਉਹਦੇ ਗਏ ਦਾ ਵੀ, ਇਹਦੇ ਆਏ ਦਾ ਵੀ।
ਛੁੱਟੀ ਕਦੋਂ ਮਿਲ ਜੂਗੀ ਬਾਈ ਜੀ? ਗੱਲ ਹੋਈ ਤੁਹਾਡੀ ਹੋਈ?
ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ, ਪਰਿਵਾਰ ਨੇ ਫੈਸਲਾ ਕੀਤਾ। ਮੈਂ ਹੁਣੀ ਬਾਈ ਬਲਕੌਰ ਸਿੰਘ ਹੁਣਾਂ ਕੋਲ ਉੱਠ ਕੇ ਆਇਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ। ਮੈਂ ਕਿਹਾ ਬਿਲਕੁਲ ਲਾਉਣਾ ਚਾਹੀਦਾ, ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ, ਕਿਉਂਕਿ ਲੋਕਾਂ ਦਾ ਪਿਆਰ ਹੈ। ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਰਾਂ ਘੱਤ ਕੇ ਆ ਰਹੇ ਨੇ, ਆਪ ਹੁਦਰੇ ਉੱਥੇ ਭੰਗੜਾ ਪਾਉਂਦੇ ਨੇ, ਨੱਚਦੇ ਗਾਉਂਦੇ ਨੇ, ਮੱਥਾ ਟੇਕਦੇ ਨੇ, ਚਲੇ ਜਾਂਦੇ ਨੇ।
ਹੂੰ ਹੂੰ
ਤੋ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ। ਜੇ ਹੁਣ ਚਲੇ ਜਾਣਗੇ ਜਾ ਕੇ, ਫਿਰ ਉਹ ਸਫੋਕੇਸ਼ਨ, ਉਹ ਬੱਚੇ ਨੂੰ ਖਿੱਚਣਾ, ਚੁੰਮਣਾ, ਚੱਕਣਾ, ਹਰ ਇੱਕ ਦੀ ਦਿਲੀ ਤਮੰਨਾ ਕਿ ਅਸੀਂ ਉਹਨੂੰ ਮਿਲੀਏ, ਗੋਦੀ ਚੱਕੀਏ, ਉਹਨੂੰ ਦੇਖੀਏ, ਉਹਦੇ ਨਾਲ ਫੋਟੋਆਂ ਖਿਚਾਈਏ, ਭੈਣ ਚਰਨ ਕੌਰ ਹੋਣਾ ਨਾਲ, ਬਾਈ ਜੀ ਨਾਲ, ਬਲਕੌਰ ਸਿੰਘ ਹੋਣਾ ਨਾਲ, ਵੀ ਪਰਿਵਾਰ ਨਾਲ ਫੋਟੋਆਂ ਹੋਣ ਸਾਡੀਆਂ। ਇਹ ਚਾਅ ਆ ਉਹਨਾਂ ਦਾ, ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ। ਸੋ ਹਫ਼ਤਾ ਕੁ ਤਾਂ ਰਹਿਣਾ ਵੀ ਚਾਹੀਦਾ, ਮੈਂ ਤਾਂ ਖੁਦ ਕਹੂੰਗਾ ਚਾਹੇ ਹਫ਼ਤੇ ਦੀ ਬਜਾਏ ਦਸ ਦਿਨ ਰਹਿਣ।
ਭਾਈ, ਬਹੁਤ ਸਾਰੇ ਲੋਕ ਹਜੇ ਵੀ ਸੋਸ਼ਲ ਮੀਡੀਆ ਇਹ ਕਮੈਂਟ ਕਰਦੇ ਪਏ ਨਹੀਂ ਕਰਨੇ ਚਾਹੀਦੇ ਇਸ ਟਾਈਮ ਦੇ ਵਿੱਚ।
ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਖਿਆਲ ਨਾ ਹੀ ਬੋਲਾਂ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤਿਆ, ਕੀ ਪਰਿਵਾਰ ਨੇ ਕੀਤਾ, ਕਿਵੇਂ ਹਿੰਮਤ ਜੁਟਾਈ, ਕੀ ਹੋਇਆ, ਕਿਵੇਂ ਕੀਤਾ, ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ। ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ, ਅਕਲਾਂ ਬਖਸ਼ੇ, ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ। ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ, ਅਕਲ ਦੀ ਦਾਤ ਬਖਸ਼ੇ, ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜਿਹੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ।
ਠੀਕ ਹੈ
ਬਹੁਤ ਬਹੁਤ ਧੰਨਵਾਦ।
ਬਾਈ। ਖਤਮ ਨਹੀਂ ਆ ਗਏ।
ਇਹ ਇੱਕ ਵਾਰੀ ਨਹੀਂ, ਜੇ ਤੋਂ ਤੁਸੀਂ ਅਕਸਰ ਰਹਿੰਦੇ ਹੋ, ਕਈ ਫਾਈਵ ਸਟਾਰ ਹੋਟਲਸ ਦੀ ਵੀ ਹੋਈ ਹੈ ਤੇ ਨਿਕਲੇ ਆ ਠੀਕ ਠਾਕ ਹੈ ਸਾਡਾ, ਸਾਡੇ ਚੋਂ ਕੋਈ ਘਬਰਾਇਆ ਨਹੀਂ ਔਰ ਇਹਨਾਂ ਨੇ ਵੀ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ। ਇਹ ਮਸ਼ੀਨਰੀ ਹੈ, ਛੋਟੀ ਜਿਹੀ ਗੱਲ ਹੈ, ਹੱਸਦੇ ਖੇਡਦੇ ਰਹੇ ਅੰਦਰ, ਸਗੋਂ ਸਾਨੂੰ ਪੰਜ ਮਿੰਟ ਇਕੱਠੇ ਖੜਨ ਦਾ ਮੌਕਾ ਮਿਲ ਗਿਆ।
ਹੱਸਦੇ ਖੇਡਦੇ ਰਹੇ।
ਸਭ ਤੋਂ ਵੱਡੀ ਗੱਲ ਕਿ ਤੁਹਾਨੂੰ ਪਤਾ ਲੱਗ ਗਿਆ ਸੀ, ਤੁਹਾਨੂੰ ਕਿਤੇ ਫੋਟੋ ਖਿੱਚਣ ਦਾ ਵੀ ਮੌਕਾ ਮਿਲਿਆ ਹੋਣਾ
ਸ਼ੁਕਰ ਹੈ ਤੁਸੀਂ ਤੁਸੀਂ ਨਹੀਂ
ਉਹ ਤਾਂ ਆ ਗਏ ਜੀ।
ਹੈ।
ਵੀਡੀਓ ਬਣਾਈ।
ਆ ਕਿੰਨੇ ਬੰਦੇ ਸੀਗੇ ਜੀ?
ਅਸੀਂ ਅੱਠ ਨੌ ਬੰਦੇ ਸੀਗੇ, ਸੱਤ ਅੱਠ ਬੰਦੇ ਸੀਗੇ।
ਅੱਛਾ।
ਤੋ ਕੋਈ ਨਾ ਕੋਈ ਫਾਲਟ ਪੈ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ, ਮਸ਼ੀਨਰੀ ਹੈ, ਕੋਈ ਖਾਸ ਗੱਲ ਨਹੀਂ।
ਮਸ਼ੀਨਰੀ ਆ ਬਸ। ਇੰਜੋਏ ਕੀਤਾ।
ਅਸੀਂ ਇੰਜੋਏ ਕੀਤਾ। ਸ਼ਾਇਦ ਸਿੱਧੂ ਮੂਸੇ ਵਾਲੇ ਦੇ ਰੂਹ ਸਾਡੇ ਨਾਲ ਸੀ, ਉਹ ਕਹਿੰਦੀ ਸੀ ਵੀ ਨਹੀਂ ਵੀਰੇ ਹਜੇ ਜਾਣਾ ਨਹੀਂ, ਤੁਸੀਂ ਇੱਥੇ ਰੁਕਣਾ।
ਜਾਣਾ ਨਹੀਂ, ਥੋੜੀ ਝੇਡਾ ਕਰਕੇ ਜਾਓ।
ਮਾਈਕ ਨਹੀਂ ਮਗਰ
ਉਹ ਝੇਡਾਂ ਕਰਕੇ ਜਾਓ, ਉਹ ਝੇਡਾਂ ਸਾਡੇ ਨਾਲ ਹੋਈਆਂ।
ਭਾਜੀ ਦੋ ਦੋ ਮਿੰਟ ਸ਼ਾਰਟ ਕਰ ਲਾਂ।
ਨਾਲ ਹੀ ਜਿਹੜਾ ਧਾਲੀਵਾਲ ਸਾਹਿਬ ਨੂੰ ਇੱਕ ਭਰਾ ਪੁੱਛ ਰਿਹਾ ਕਿ ਆਪਾਂ ਜਿਹੜਾ ਕੋਈ ਸਿਆਸਤ ਦੇ ਮਸਲੇ 'ਤੇ ਕੋਈ ਗੱਲ ਕਰਨੀ ਚਾਹੁੰਦਾ ਸੀ, ਪਰ ਉਹਨਾਂ ਨੇ ਜਿਹੜਾ ਮਨਾ ਕਰ ਦਿੱਤਾ ਕਿ ਆਪਾਂ ਜਿਹੜਾ ਇੱਥੇ ਆਏ ਹਾਂ ਤੇ ਫੇਰ ਕਦੇ ਗੇੜਾ ਮਾਰਦਾ, ਕਹਿੰਦਾ ਮੈਂ ਆਉਂਦੇ ਜਾਂਦੇ ਹੀ ਰਹਿਣਾ ਹੁਣ। ਤਾਂ ਨਾਲ ਬਾਈ ਸਾਰਿਆਂ ਨੂੰ ਫੋਟੋਆਂ ਕਰਾਉਣ ਲਈ ਵੀ ਖੁੱਲ੍ਹ ਕੇ ਬਾਈ ਨੇ ਕਰਾਉਣੀਆਂ, ਕਹਿੰਦੇ ਜੀ ਕਰਵਾਓ, ਮੈਂ ਤਾਂ ਮਨਾ ਹੀ ਨਹੀਂ ਕਰਦਾ। ਸੋ ਲਗਾਤਾਰ ਸਾਰੇ ਜਿਵੇਂ ਜਿਸ ਤਰ੍ਹਾਂ ਪਹੁੰਚ ਰਹੇ ਨੇ, ਤੁਹਾਨੂੰ ਜਿਹੜਾ ਕਿਸ ਤਰ੍ਹਾਂ ਲੱਗ ਰਿਹਾ ਮੂਸੇ ਵਾਲੇ ਦੀ ਜਿਹੜੀ ਹਵੇਲੀ ਦੇ ਵਿੱਚ ਵੀ ਭੀੜ ਲੱਗੀ ਹੋਈ ਆ ਤੇ ਲਗਭਗ ਅਜੇ ਪੰਜ ਛੇ ਦਿਨ ਜਿਹੜਾ ਹਸਪੀਟਲ ਦੇ ਵਿੱਚ ਹੀ ਅਜੇ ਰਹਿਣਗੇ, ਤੇ ਉਹ ਅੱਗੇ ਬਾਕੀ ਸਮਾਂ ਦੱਸੇਗਾ। ਸੋ ਸਾਰੇ ਪੰਜਾਬ ਕੀ, ਸਾਰੀ ਇੰਡੀਆ ਤੇ ਸਾਰੀ ਦੁਨੀਆ ਦੇ ਵਿੱਚ ਜਿਹੜਾ ਇਸ ਵਕਤ ਖੁਸ਼ੀ ਦੀ ਲਹਿਰ ਆ, ਸਾਰੇ ਖੁਸ਼ੀ ਮਨਾ ਰਹੇ ਆ ਜਿਹੜਾ ਸਿੱਧੂ ਮੂਸੇਵਾਲੇ ਦੇ ਜਿਹੜਾ ਦੁਬਾਰਾ ਆਉਣ ਦੀ ਜਾਂ ਉਸਦੇ ਭਰਾ ਦੇ ਆਉਣ ਦੀ। ਤਾਂ ਜਿਹੜਾ ਹਸਪਤਾਲ ਦੇ ਅੱਗੇ ਵੀ ਜਿਹੜਾ ਭੀੜ ਲੱਗੀ ਰਹਿੰਦੀ ਹੈ ਫੋਟੋਆਂ ਕਰਵਾਉਣ ਦੇ ਲਈ, ਬਾਪੂ ਬਲਕੌਰ ਜੀ ਦੇ ਨਾਲ ਵੀ ਇੱਥੇ ਘੱਟੋ ਘੱਟ ਜਿਹੜਾ ਲਾਈਨ ਲੱਗੀ ਰਹਿੰਦੀ ਹੈ ਫੋਟੋਆਂ ਕਰਵਾਉਣ ਦੇ ਲਈ। ਸੋ ਇਹ ਚੱਲਦਾ ਚੱਲਦਾ ਲਾਈਵ ਜਿਹੜਾ ਸ਼ੇਅਰ ਕਰਦਿਆ ਕਰੋ ਆਪਣੇ ਜਿਹੜਾ ਬਠਿੰਡੇ ਵਾਲਿਆਂ ਵਾਸਤੇ, ਜਿਹੜਾ ਕਹਿ ਦਈਏ ਮਾਲਵੇ ਵਾਸਤੇ ਵੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਆਪਣੇ ਇੱਥੇ ਜਿਹੜਾ ਬਠਿੰਡੇ ਦੀ ਧਰਤੀ 'ਤੇ ਦੁਬਾਰਾ ਜਿਹੜਾ ਮੂਸੇ ਵਾਲੇ ਨੇ ਜਨਮ ਲਿਆ। ਸੋ ਸਾਰੇ ਭਰਾਵਾਂ ਵਾਸਤੇ, ਆਪਣੇ ਵਾਸਤੇ ਖੁਸ਼ੀ ਦੀ ਗੱਲ ਆ। ਕਿਤੇ ਦੂਰ ਘਰੋਂ ਤਾਂ ਸ਼ਾਇਦ ਆਪਾਂ ਨੂੰ ਜਿਹੜਾ ਫੋਨ 'ਤੇ ਜਿਹੜਾ ਉਹ ਕਰਨਾ ਪੈਣਾ ਸੀ ਨਾ ਜਾਂ ਦੇਖਣਾ, ਤਾਂ ਇੱਥੇ ਆਪਣੇ ਨੇੜੇ ਵੀ ਆ ਅਤੇ ਆਪਣੇ ਲਈ ਮਾਣ ਵਾਲੀ ਗੱਲ ਵੀ ਆ, ਅਤੇ ਇੱਥੇ ਆਪਾਂ ਆ ਵੀ ਸਕਦੇ ਹਾਂ ਕਿ ਜਿਹੜਾ ਇੱਕ ਇਸ ਤਰ੍ਹਾਂ ਹੋ ਜਾਂਦਾ ਕਿ ਹਾਂ ਯਾਰ ਅਸੀਂ ਆਏ ਜਿੱਥੇ ਮੂਸੇਵਾਲਾ ਜੰਮਿਆ ਜਾਂ ਆਪਾਂ ਉਹ ਜਗ੍ਹਾ 'ਤੇ ਆਏ, ਬਾਪੂ ਜੀ ਨੂੰ ਤਾਂ ਮਿਲ ਸਕਦੇ ਹਾਂ।
ਲੁਧਿਆਣਾ ਕੱਲ ਨੂੰ ਦੇਖਾਂਗੇ, ਨੰਨੇ ਨਾਲ ਜਾਣਾ ਪੈਣਾ ਆਪਾਂ ਨੂੰ। ਨਹੀਂ, ਨੰਨੇ ਨਾਲ ਜਾਣਾ, ਨੰਨੇ ਦੇ ਜਾਣਾ।
ਫਿਲਹਾਲ ਜਿਹੜਾ ਬੱਚੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਅਤੇ ਧਾਲੀਵਾਲ ਸਾਹਿਬ ਜਿਹੜਾ ਜਾ ਰਹੇ ਆ। ਸੋ ਅੱਗੇ ਦੀ ਜੋ ਵੀ ਕੋਈ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਆਪਣੇ ਫੇਸਬੁੱਕ ਪੇਜ ਨਾਲ, YouTube page ਦੇ ਨਾਲ। ਜਿਨ੍ਹਾਂ ਭਰਾਵਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।